ਨਹੀਂ, ਇਹ ਕੀ ਕੰਮ ਕਰਨ ਡਏ ਤੁਸੀਂ?
ਬਾਬਿਓ, ਕਿੱਦਾਂ?
ਹੈਂ?
ਕੀ ਹਾਲ ਆ?
ਪੱਗਾਂ ਤੁਸੀਂ ਸਿਰ ਤੇ ਬੱਧੀਆਂ ਤੇ ਬੀੜੀਆਂ ਪੀਣ ਡਏ ਜੇ।
ਆ ਜਾਓ, ਕੌਣ ਬੀੜੀਆਂ ਪੀਂਦਾ ਬਾਬਾ?
ਹਾਂ, ਕੀ ਆ ਤੁਹਾਡੇ ਹੱਥ?
ਆ ਇਧਰ ਆ ਬੀੜੀ, ਇਧਰ ਆ, ਕਿਹੜੀ ਬੀੜੀ ਇਧਰ ਆ ਵਾ ਬੀੜੀ।
ਅੱਗੇ ਆ ਕੇ ਵੇਖੋ।
ਹਾਂ, ਕੀ ਹੱਥ 'ਚ ਕੀ ਆ?
ਥੱਲੇ ਆਓ, ਥੱਲੇ ਆਓ ਪਹਿਲਾਂ।
ਇੱਥੇ ਥੱਲੇ ਆ ਬੀੜੀ, ਕਿਹੜੀ ਬੀੜੀ ਇਧਰ ਆ ਵਾ।
ਥੱਲੇ ਕਿਉਂ ਆ?
ਥੱਲੇ ਆਓ।
ਮੈਂ ਉੱਤੇ ਹੀ ਆ, ਦੱਸ ਮੈਂ।
ਇਹ ਨਾ ਵੀ ਇੱਧਰ ਕਿਹੜੀ ਬੀੜੀ ਕਿਹੜੀ ਵਾ ਇਧਰ?
ਹਾਂ, ਕੀ ਆ ਫਿਰ ਹੱਥ 'ਚ?
ਇਧਰ ਆ ਬੀੜੀ ਕਿਹੜੀ, ਇਧਰ ਆ ਕਿਹੜੀ
ਆ ਵੇਖੋ।
ਗੁਰੂ ਘਰ ਦੇ ਲਾਗੇ ਤੇ ਥੋੜੀ ਬਹੁਤੀ ਕਰਿਆ ਕਰੋ ਯਾਰ।
ਬੀੜੀ ਆ?
ਉਹ ਥੱਲੇ ਬੁਲਾਓ ਇੱਧਰ, ਤਾਂ ਕਹਿੰਦੇ ਥੱਲੇ ਆਓ।
ਤੂੰ ਵੇਖ ਲੈ ਬੀੜੀ ਕੌਣ ਤੈਨੂੰ ਕਹਿੰਦਾ ਬੀੜੀ?
ਬੀੜੀ ਬਾਬਾ ਪੀਂਦਾ ਨਹੀਂ ਕੋਈ।
ਫੜੀ ਯਾਰ, ਕਮਾਲ ਹੋ ਗਈ ਯਾਰ ਤੁਹਾਡੀ।
ਬੀੜੀ ਕੌਣ ਪੀਂਦਾ? ਆ ਨੋਟ ਫੜਿਆ ਹੱਥ 'ਚ, ਆ ਨੋਟ ਹੀ ਆ ਵੇਲਾ।
ਇਹ ਬੀੜੀ ਹੈ?
ਤੇ ਫਿਰ ਕੀ ਹੈ?
ਆ ਬੀੜੀ ਆ।
ਕੀ ਹੈ?
ਆ ਨੋਟ ਆ।
ਤੇ ਦੂਜਾ ਕੰਮ ਹੋਊ ਫਿਰ।
ਇਹ ਕਿਹੜਾ ਦੂਜਾ ਕੰਮ?
ਕਿਹੜਾ ਦੂਜਾ ਵਾ? ਉਹ ਤਾਂ ਉਹਦਾ ਮੈਂ ਇਦਾਂ ਫੜ ਕੇ ਮੂੰਹ ਹੀ ਬੈਠਾ ਇਦਾਂ ਇਦਾਂ ਹੀ ਉਦਾਂ ਹੀ।
ਬਾਬਾ ਇਹ ਗੁਰ ਗਿਆਨੀ ਹੈ।
ਬਸ ਠੀਕ ਹੈ ਬਾਬਾ, ਅਸੀਂ ਵੀ ਸਿਆਣੇ ਬਣੇ ਆ।
ਗੁਰੂ ਗਿਆਨੀ ਕਹਦੇ? ਆ ਪੈਂਟ ਫੜਾ ਯਾਰ, ਆ ਪੈਂਟ ਚੁੱਕੋ ਜੇ ਸੱਚੇ ਜੇ ਤਾਂ ਪਰਲੀ ਪੈਂਟ ਐਨੂੰ ਚੁੱਕੋ। ਤੁਸੀਂ ਨਸ਼ਾ ਕੀ ਬੰਦ ਕਰਨਾ ਦੱਸੋ? ਆ ਪੈਂਟ ਜੇ ਤੁਸੀਂ ਸੱਚੇ ਜੇ ਤਾਂ ਪੈਂਟ ਚੁੱਕੋ। ਆ ਚੁੱਕੋ ਮੇਰੀ ਪੈਂਟ।
ਐਵੇਂ ਆ। ਮੇਰੀ ਗੱਲ ਸੁਣ, ਫੋਨ ਤੇ ਬੰਦ ਕਰ ਪਹਿਲਾਂ।
ਕਿਉਂ ਬੰਦ ਕਰਾਂ ਫੋਨ ਮੈਂ?
ਚੱਪ।
ਬਕਵਾਸ ਨਾ ਕਰ ਤੂੰ, ਸਮੈਕ ਪੀਣ ਡਿਆ ਇੱਥੇ ਗੁਰੂ ਘਰ ਦੇ ਲਾਗੇ।
ਉਹ ਕੋਈ ਨਵਾਂ ਹੀ ਕੰਮ ਤੋਂ।
ਹਾਂ, ਚੁੱਕ ਚੁੱਕ ਵੇ ਜੇ ਸੱਚਾ ਦਾ ਪੱਟ ਚੁੱਕ, ਪੱਟ ਚੁੱਕ ਸੱਚਾ ਨੇ। ਆ ਤੁਹਾਡੇ ਮੁਲਾਜ਼ਮ ਵੇਖ ਲਓ, ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ, ਗੁਰੂ ਘਰ ਦੇ ਲਾਗੇ ਸਮੈਕ ਪੀਣ ਦੇ। ਇਹਨਾਂ ਨੇ ਸਮੈਕ ਭਜਾਈ ਕਿਉਂ ਗੱਡੀ? ਉਹ ਗੱਡੀ ਦੇਖੋ, ਆ ਪੈਂਟ ਫੜੋ। ਭੈਣ ਚੋ, ਸ਼ਰਮ ਨਹੀਂ ਤੁਹਾਨੂੰ? ਗੱਡੀ ਦੇਖੋ ਸਾਲਿਓ।